ਹਾਂਜੀ, ਅਸੀਂ ਪਹੁੰਚ ਗਏ ਜੀ ਹਰਿਮੰਦਰ ਸਾਹਿਬ। ਬਿਲਕੁਲ ਹੁਣੇ ਪਹੁੰਚੇ ਹਾਂ, ਸੁਬਾਹ ਚੱਲੇ ਸੀਗੇ। ਤੇ ਕਹਿੰਦੇ ਬੰਦਾ ਆਪਦੇ ਕੰਮ ਧੰਦਿਆਂ ਦੇ ਵਿੱਚ ਹੈ ਨਾ ਫੁਰਸਤ ਨਹੀਂ ਮਿਲਦੀ। ਮੈਂ ਫੰਕਸ਼ਨ ਲਾਉਣਾ, ਹੋਰ ਕੰਮ ਧੰਦੇ ਤਾਂ ਬਹੁਤ ਵਾਰ ਆਈ ਸੀਗੀ, ਪਰ ਸਪੈਸ਼ਲ ਜੇ ਨਹੀਂ ਸੀ ਕਦੇ ਆਇਆ ਗਿਆ, ਹਰਿਮੰਦਰ ਸਾਹਿਬ ਨਹੀਂ ਸੀ ਆਇਆ ਗਿਆ ਕਦੇ। ਅੱਜ ਸਬੱਬ ਬਣਿਆ, ਵਾਹਿਗੁਰੂ ਨੇ ਸਬੱਬ ਬਣਾਇਆ। ਆ ਜਾ ਯਾਰ, ਆਏ ਹੁੰਦਾ ਵੀ ਬਲੌਗ ਤੋਂ। ਤੇ ਫਿਰ ਅਸੀਂ ਅੱਜ ਪਹੁੰਚੇ ਹਾਂ ਜੀ। ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਵੀ ਅਸੀਂ, ਹੋਰ ਵੀ ਦ੍ਰਿਸ਼ ਦਿਖਾਵਾਂਗੇ ਤੁਹਾਨੂੰ। ਤੇ ਹੋ ਸਕਿਆ ਤਾਂ ਕੱਲ੍ਹ ਨੂੰ ਜਿੱਥੇ ਇੱਥੇ ਵੀ ਘੁੰਮਣ ਜਾਵਾਂਗੇ, ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਨੂੰ ਨਹੀਂ ਪਤਾ, ਤੂੰ ਚੱਲ ਜਿੱਧਰ ਵੀ ਤੈਨੂੰ ਲੱਗਦਾ। ਵੈਸੇ ਥੱਕ ਥੱਕ ਤਾਂ ਅਸੀਂ ਗਏ, ਸਫ਼ਰ ਕਾਫੀ ਸੀ ਸਾਡਾ, ਪਰ ਫਿਰ ਵੀ ਹੁਣ ਤੁਰਨਾ ਜਿਹਾ ਵਧੀਆ ਲੱਗ ਰਿਹਾ, ਕਿਉਂਕਿ ਬਹੁਤ ਟਾਈਮ ਹੋ ਗਿਆ ਬੈਠੇ ਬੈਠੇ ਸਫ਼ਰ ਕਰਦਿਆਂ ਨੂੰ। ਲਓ ਜੀ, ਪਹੁੰਚ ਗਏ ਅਸੀਂ ਹਰਿਮੰਦਰ ਸਾਹਿਬ। ਹੈਂ? ਪਰ ਜਿਵੇਂ ਊਂ ਸਾਰੇ ਜਗ੍ਹਾ ਜਾਂਦੇ ਥੱਕਦੇ ਆ, ਅੱਜ ਉਵੇਂ ਵੀ ਨਹੀਂ ਥੱਕੇ। ਠੀਕ ਹੈ, ਧੋ ਕੇ ਕੱਪੜੇ ਕੁਪੜੇ ਚੇਂਜ ਕਰ ਲਏ। ਹੁਣ ਅਸੀਂ ਜਾਂਦੇ ਹਾਂ ਗੁਰੂ ਘਰ ਮੱਥਾ ਟੇਕਣ ਤੇ ਥੋੜ੍ਹਾ ਬਹੁਤਾ ਇੱਧਰ ਉੱਧਰ ਬਾਜ਼ਾਰ 'ਚ ਘੁੰਮ ਆਵਾਂਗੇ। ਸਮਾਨ ਦਾ ਦੇਖੋ ਅਸੀਂ ਕੀ ਖਲਾਰਾ ਪਾਇਆ। ਇਹ ਹੋ ਗਈ ਭਾਈ ਸਰਬੀ ਮੇਰੀ ਭਾਣਜੀ ਤਿਆਰ ਬਣ ਗਈ, ਇਹ ਮਾਣੋ ਬਿੱਲੀ ਜੀ। ਤੇ ਸਰਬੀ, ਆਪਾਂ ਕੰਮ 'ਚ ਬਾਹਲਾ ਬਿਜ਼ੀ ਰਹਿੰਦੇ ਆ ਹਨਾ।
ਹਾਂਜੀ।
ਇਹ ਵੀ ਜੌਬ ਕਰਦੇ ਨੇਗੇ, ਡਾਕਟਰੀ ਲਾਈਨ 'ਚ ਨੇ। ਤੇ ਬਸ ਅੱਜ ਐਂ ਜੀ ਹੋ ਗਿਆ ਸਾਨੂੰ ਵੀ ਗੁਰੂ ਘਰ ਜਾਣਾ ਹੀ ਜਾਣਾ ਗਾ। ਬਹੁਤ ਟਾਈਮ ਤੋਂ ਮਤਲਬ ਤਮੰਨਾ ਸੀਗੀ। ਮੈਂ ਅੰਮ੍ਰਿਤਸਰ ਫੰਕਸ਼ਨ ਤਾਂ ਬਹੁਤ ਲਾਏ ਨੇ। ਫੰਕਸ਼ਨ ਦੇ ਟਾਈਮ ਦੇਖੋ ਫੰਕਸ਼ਨ ਹੀ ਲਾਉਂਦੇ ਆ, ਰਾਤ ਨੂੰ ਲੇਟ ਨਾਈਟ ਫਰੀ ਹੁੰਦੇ ਆ, ਨਾਲ ਬਹੁਤ ਜਣੇ ਹੁੰਦੇ ਆ, ਕਿਸੇ ਦੀ ਕੋਈ ਦਿੱਕਤ ਹੁੰਦੀ ਹੈ, ਕਿਸੇ ਦੀ ਕੋਈ। ਤੇ ਅੱਜ ਫਿਰ ਅਸੀਂ ਹੁਣ ਜਾ ਰਹੇ ਹਾਂ ਜੀ ਗੁਰੂ ਘਰ ਮੱਥਾ ਟੇਕਣ। ਇਹ ਸਾਡਾ ਕਮਰਾ ਜੀ, ਫੇਰ ਆ ਕੇ ਫੇਰ ਇੱਥੇ ਪੈ ਜਾਂਗੇ ਅਸੀਂ।
ਲਓ ਜੀ, ਅਸੀਂ ਹੁਣ ਘੁੰਮ ਰਹੇ ਹਾਂ ਬਾਜ਼ਾਰ ਦੇ ਵਿੱਚ। ਸਰ ਵੀ ਲੈ ਰਹੀ ਆ ਕੜੇ ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਖਿਡੌਣੇ ਬੜੇ ਪਿਆਰੇ ਨੇ ਇੱਥੇ ਸੈਲਾਂ ਤੇ ਚੱਲਣ ਵਾਲੇ ਖਿਡੌਣੇ ਖਿਡੌਣੇ ਆ ਬੱਚਿਆਂ ਦੇ। ਹਾਂਜੀ, ਅਸੀਂ ਹਰਿਮੰਦਰ ਸਾਹਿਬ ਮੱਥਾ ਟੇਕ ਲਿਆ ਸੀਗਾ ਸੁਬਾਹ ਵੀ, ਤੇ ਅਸੀਂ ਹੁਣ ਜਾ ਰਹੇ ਹਾਂ ਜੀ ਜਲਿਆਂਵਾਲਾ ਬਾਗ ਵੇਖਣ। ਬਹੁਤ ਜ਼ਿਆਦਾ ਮਨ ਲੱਗਦਾ, ਬਹੁਤ ਸੋਹਣਾ ਮਾਹੌਲ ਹੈ, ਇੰਨੀ ਸੋਹਣੀ ਚਹਿਲ ਪਹਿਲ ਆ। ਜਲਿਆਂਵਾਲਾ ਬਾਗ ਵੇਖ ਕੇ ਫਿਰ ਅਸੀਂ ਜਾਵਾਂਗੇ ਸਾਡਾ ਪਿੰਡ ਦੇ ਵਿੱਚ।
ਚਾਰ ਪੰਜ ਘੰਟੇ ਲੱਗਦੇ।
ਸਰ ਵੀ ਕਰ ਰਹੀ ਹੈ ਰਿਕਸ਼ੇ ਵਾਲੇ ਨਾਲ ਡਿਸਕਸ ਵੀ ਅਸੀਂ ਘੁੰਮਣ ਜਾਣਾ, ਸਾਨੂੰ ਇੱਥੇ ਇੱਥੇ ਲੈ ਜਾਓਗੇ। ਕਿਵੇਂ?
ਜਿਹੜਾ ਸਾਡਾ ਪਿੰਡ ਆ, ਕਹਿੰਦੇ ਸੱਤ ਸੌ ਅੱਠ ਸੌ ਪਰਸਨ ਦੀ ਟਿਕਟ ਆ, ਤੇ ਉਹਦੇ ਵਿੱਚ ਤੁਹਾਨੂੰ ਖਾਣਾ ਪੀਣਾ ਸਾਰਾ ਕੁਝ ਅੰਦਰੋਂ ਆ, ਤੇ ਜਿੱਥੇ ਮਰਜ਼ੀ ਫੋਟੋ ਕਰਾਓ, ਕੁਛ ਵੀ ਕਰਾਓ।
ਹਾਂ ਹਾਂ ਹਾਂ
ਅਗਰ ਫੋਟੋ ਨਹੀਂ ਕਰਾਉਣੀ, ਵੈਸੇ ਹੀ ਆਉਣਾ ਗਾ, ਦਸ ਕਿਲੋਮੀਟਰ ਪਊਗਾ, ਤੇ ਜਿਵੇਂ ਇੱਥੋਂ ਲੈ ਕੇ ਉੱਥੇ ਤੱਕ ਵੈਸੇ ਇੰਨਾ ਕੁ ਅੱਗੇ ਨਹੀਂ ਜਾਣ ਦਿੰਦੇ।
ਹੂੰ ਦੇਖ ਕਿਵੇਂ ਕਰਨਾ।
ਤੁਰ ਚੱਲਦੇ ਹਾਂ।
ਹਾਂ ਫਿਰ ਆ ਜਾ। ਹਾਂ
ਨਕੋਦਰ ਚੱਲਦੇ, ਨਕੋਦਰ ਹੀ ਬਥੇਰਾ ਕੁਛ ਨਕੋਦਰ ਸਾਰਾ ਕੁਝ ਦੇਖਣਾ।
ਹਾਂ ਲਓ ਜੀ, ਅਸੀਂ ਜਾ ਰਹੇ ਹਾਂ ਅਸੀਂ ਜਾ ਰਹੇ ਹਾਂ ਜੀ ਹੁਣ ਜਲਿਆਂਵਾਲਾ ਬਾਗ ਵੇਖਣ।
ਘੁੰਮਣ ਦੇ ਹਿਸਾਬ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਅਸੀਂ ਅੰਦਰੋਂ ਲੰਗਰ ਛਕ ਕੇ ਤੇ ਅਸੀਂ ਚੱਲੇ ਜਲਿਆਂਵਾਲਾ ਬਾਗ ਦੇਖਣ। ਸੋ ਬਹੁਤ ਵਧੀਆ ਲੱਗ ਰਿਹਾ।
ਆ ਜਾਓ ਜੀ, ਫਿਰ ਚੱਲਦੇ ਹਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਜੀ। ਅਸੀਂ ਪਹੁੰਚ ਗਏ ਜੀ ਜਲਿਆਂਵਾਲੇ ਬਾਗ ਦੇ ਅੰਦਰ। ਜਲਿਆਂਵਾਲੇ ਬਾਗ ਦੀ ਸਾਰੀ ਕਹਾਣੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਹਨਾ, ਕਿ ਜਦੋਂ ਇੱਥੇ ਗੋਲੀਆਂ ਨਾਲ ਹਨਾ ਬੇਕਸੂਰੇ ਲੋਕਾਂ ਨੂੰ ਭੁੰਨਿਆ ਗਿਆ ਸੀ, ਤਾਂ ਸਾਡੇ ਬਹੁਤ ਹੀ ਹੋਣਹਾਰ ਸ਼ਹੀਦ ਊਧਮ ਸਿੰਘ ਜੀ ਨੇ ਲੰਡਨ ਦੇ ਵਿੱਚ ਜਾ ਕੇ ਫਿਰ ਬਦਲਾ ਲੈਤਾ ਸੀਗਾ। ਪ੍ਰਣਾਮ ਆ ਸਾਡੇ ਸਾਰੇ ਸ਼ਹੀਦਾਂ ਨੂੰ, ਵਾਰੇ ਵਾਰੇ ਜਾਈਏ ਸਾਡੇ ਇਹੋ ਜਿਹੇ ਨੌਜਵਾਨ ਸ਼ਹੀਦਾਂ ਦੇ। ਹਾਂਜੀ ਹਾਂ ਹਾਂ ਸਰ ਵੀ ਰੋਕ ਦੇ ਅੱਗੇ
ਕੁਛ ਵੀ ਨਹੀਂ ਜਾਂਦਾ ਆ ਗਿਆ ਬੋਲਦਾ ਕੁਛ ਨਹੀਂ ਪਤਾ ਉਹ ਜਗ੍ਹਾ ਇੱਥੇ ਮਿਲ ਜਾ ਆਪਣੇ ਇੱਥੇ ਹੋਵੇ।
ਹੈਂ। ਲਓ ਜੀ, ਬਿਲਕੁਲ ਅੰਦਰ ਆ ਗਏ ਅਸੀਂ। ਲੈ ਸਰ ਵੀ ਆ ਜਾ, ਬੋਲ ਕੀ ਕਹਿੰਦੀ ਸੀ, ਮੈਂ ਕੀ ਬੋਲੂੰਗੀ ਵਲੌਗ 'ਚ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿੱਦਾਂ ਕਿ
ਲੈ ਕੁੜੀ ਸੰਗ ਗਈ ਭਾਈ, ਚੱਲ ਚੱਲ ਆ ਜਾ ਆ ਜਾ ਆ ਜਾ ਆ ਜਾ। ਸੰਗ ਗਈ ਭਾਈ ਕੁੜੀ ਸਾਡੀ।
ਹਾਂਜੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੇ ਦੱਸਿਆ ਹੈ ਕਿ ਮਾਸੀ ਜੀ ਨੇ ਅਮ, ਬੰਦ ਕਰ, ਦੁਬਾਰੇ ਬਣਾ ਲਾਂਗੇ।
ਲੈ ਓ ਹਵਾ ਵੀ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਆ, ਘੁੰਮਣ ਦਾ ਵੀ ਪੂਰਾ ਮਜ਼ਾ ਆ ਰਿਹਾ ਹੈਗਾ। ਪਰ ਇੱਥੇ ਆ ਕੇ ਥੋੜਾ ਦਿਲ ਨੂੰ ਵੀ ਕੁਛ ਹੋ ਰਿਹਾ ਹਨਾ, ਵੀ ਇੱਥੇ ਸਾਡੇ ਕਿੰਨੇ ਲੋਕਾਂ ਦੀ ਵਿਚਾਰਿਆਂ ਦੀ ਜਾਨ ਚਲੀ ਗਈ ਸੀ ਤੇ ਕਿੰਨਾ ਖੂਨ ਖਰਾਬਾ ਹੋਇਆ ਉਸ ਟਾਈਮ। ਉਹ ਜਲਿਆਂਵਾਲਾ ਬਾਗ ਜੀ ਸਾਹਮਣੇ।
ਮੈਂ ਕਦੇ ਨਹੀਂ ਘੁੰਮੀ ਫਿਰੀ ਜੀ ਹੈਗੀ ਤੇ ਕਦੇ ਵੀ ਮਤਲਬ ਆਪਦੇ ਕੰਮ 'ਚ ਹੀ ਬਿਜ਼ੀ ਰਹਿੰਦੇ ਆ ਜ਼ਿਆਦਾ।
ਅੱਜ ਅਸੀਂ ਸਪੈਸ਼ਲ ਟਾਈਮ ਕੱਢ ਕੇ ਆਏ ਆ ਮਾਸੀ ਭਾਂਜੀ।
ਹਾਂ।
ਸੋ ਬਹੁਤ ਵਧੀਆ ਲੱਗ ਰਿਹਾ। ਅੱਜ ਕੱਲ ਜਿੱਦਾਂ ਰਿਸ਼ਤੇ ਨੂੰ ਬਹੁਤ ਘੱਟ ਅਹਿਮੀਅਤ ਦਿੰਦੇ ਆ ਹਨਾ, ਤਾਂ ਸੋ ਸਾਡੇ ਰਿਸ਼ਤੇ ਤੋਂ ਕੁਝ ਸਿੱਖਣਾ ਚਾਹੀਦਾ ਕਿ ਅਸੀਂ ਕੰਮ ਛੱਡ ਕੇ ਦੋਨੋਂ ਇੰਨਾ ਟਾਈਮ ਕੱਢ ਕੇ ਇੱਥੇ ਆਏ ਆ ਸਪੈਸ਼ਲ ਤੇ ਬਹੁਤ ਸਕੂਨ ਮਿਲਦਾ। ਸੋ ਬਹੁਤ ਵਧੀਆ ਲੱਗ ਰਿਹਾ and thank you so much ਮਾਸੀ ਜੀ।
ਕੋਈ ਗੱਲ ਨਹੀਂ, welcome ਜੀ। ਕਿਉਂਕਿ ਬੱਚਿਆਂ ਨਾਲ ਕਹਿੰਦੇ ਹਮੇਸ਼ਾ ਫਰੈਂਡਲੀ ਰਹਿਣਾ ਚਾਹੀਦਾ। ਕਦੇ ਵੀ ਇਹ ਨਾ ਸਮਝੋ ਮੈਂ ਇਹਦੀ ਮਾਸੀ ਆ ਆ ਉਹ ਆ, ਫਰੈਂਡਲੀ ਰਹੋ ਜਵਾਕਾਂ ਨਾਲ।
ਅਸੀਂ ਇੱਕ ਵਧੀਆ ਫਰੈਂਡ ਵੀ ਆ ਐਂਡ ਮਾਸੀ ਭਾਂਜੀ ਵੀ ਆ।
ਹਾਂ ਬਿਲਕੁਲ। ਆਪਦੇ ਆਪ ਨੂੰ ਲਿਆ ਵਿੱਚ ਫਿਰ ਆਪਦੇ
ਬਾਅਦ ਚ ਬਣਾ ਲੱਗੀ।
ਲਓ ਜੀ, ਅਸੀਂ ਪਹੁੰਚ ਗਏ।
ਦੇਖੋ, ਤੁਸੀਂ ਖੁਦ ਹੀ ਦੇਖ ਸਕਦੇ ਹੋ ਸਾਰੇ ਕਿੰਨਾ ਸੋਹਣਾ ਮੌਸਮ ਹੋਇਆ ਵਾ ਸਾਰੇ ਹਨਾ, ਜਿੱਦਾਂ ਸਾਰੇ ਟਾਈਮ ਟੂ ਟਾਈਮ ਕੱਢ ਕੇ ਪਬਲਿਕ ਆਈ ਹੋਈ ਆ। ਦੇਖੋ ਕਿੰਨਾ ਅੱਛਾ ਲੱਗ ਰਿਹਾ ਸਾਰਾ।
ਫੋਟੋਆਂ ਕਰੀਏ ਹੁਣ?
ਚਲੋ ਜੀ।
ਫੋਟੋ ਕਰੀਏ ਸਰਬੀ ਹੁਣ ਇੱਕ ਅੱਧੀ।
ਹਾਂਜੀ ਹਾਂਜੀ।
ਦੇਖੋ ਜੀ, ਗੋਲੀਆਂ ਦੇ ਨਿਸ਼ਾਨ ਸਾਰੇ। ਗੋਲੀਆਂ ਦੇ ਨਿਸ਼ਾਨ ਜੀ ਹਾਂ, ਦੇਖੋ ਚੌਕ ਨਾਲ ਹਨਾ ਸਾਰੇ। ਸੋਚ ਕੇ ਲੱਗਦਾ ਵੀ ਉਹ ਕਿਹੋ ਜਿਹਾ ਸਮਾਂ ਹੋਊਗਾ ਹਨਾ। ਰਾਸ਼ਟਰੀ ਗੀਤ ਚੱਲ ਰਿਹਾ ਜੀ। ਜੀ ਅਸੀਂ ਪਹੁੰਚ ਗਏ ਜੀ ਨਕੋਦਰ। ਬੋਲੇ ਲਓ ਜੀ, ਆ ਗਈ ਸਾਡੀ ਵਾਰੀ। ਅਸੀਂ ਲੈ ਰਹੇ ਹਾਂ ਹੁਣ ਬਾਬਾ ਜੀ ਦਾ ਪ੍ਰਸ਼ਾਦ। ਸਰਬੀਆ ਫੜੀ ਮਾੜਾ ਜਿਹਾ, ਮੈਂ ਪ੍ਰਸ਼ਾਦ ਲੈ ਲਾਂ। ਆਈ ਰੱਖ।
Thank you ਜੀ।